ਚਾਚੇ ਤਾਏ ਮੇਰੇ ਭਰਾ ਮੇਰੇ ਵੀਰ ਬੈਠੋ ਮੇਰਾ ਕੋਈ ਗੱਲਬਾਤ ਹੈ ਮੈਂ ਤਾਂ ਮੈਂ ਬਿਮਾਰ ਆ ਥੋੜਾ ਜਿਹਾ ਤਾਈ ਸਾਹਿਬ ਬਹੁਤ ਵਿਗੜਿਆ ਹੋਇਆ ਆ ਬੈਠੋ ਥੋੜਾ ਚਾਚਾ ਬੈਠੋ ਚਾਚਾ ਬਣ ਕੇ ਬੈਠੋ ਬੈਠ ਜਾਣਾ ਤਿਆਰ ਆ ਬੈਠ ਜਾਣਾ ਬੜਾ ਬਣ ਕੇ ਬੈਠੋ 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 ਮੈਂ ਜੋ ਬਾਈ ਬੈਠੋ

ਗੱਲ ਫੋਲੋ ਮਾੜੀ ਜੀ ਮੈਂ ਗੱਲ ਫੋਲਣੀ ਆ ਮੈਂ ਬਿਮਾਰ ਆ ਮੈਂ ਥੋੜੇ ਵਿੱਚ ਫੜਾ ਜੱਟ ਕਰਕੇ ਹੁਣ ਕੋਈ ਬੰਦਾ ਬੋਲੇ ਨਾ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬੜਾ ਪੁੱਤ ਬਚਵਾ ਆਸ਼ਾ ਗੁਰੂ ਰਾਮਦਾਸ ਮਹਾਰਾਜ ਦੇ ਵਿੱਚ ਲੱਖ ਲੱਖ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਦੂਜਾ ਮੈਂ ਧੰਨਵਾਦ ਕਰਦਾ ਜੱਥੇ ਬੰਦੀਆਂ ਦਾ ਪਹਿਲਾਂ ਮੈਂ ਲੋਕਾਂ ਦੇ ਜਿਹੜਾ ਤੁਸੀਂ ਥੋੜਾ ਮੈਨੂੰ ਪਿਆਰ ਦਿੱਤਾ ਮੈਂ ਥੋੜਾ ਸਾਰੇ ਵਿੱਚ ਕਰਨ ਸਿਰ ਝਕਾਉਣਾ ਮੈਂ ਹਾਂ ਸਿਰਜ ਘਾਟੂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਉਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਉਹ ਕਿਸਾਨ ਜਿੱਥੇ ਬੰਦੇ ਦਾ ਧੰਨਵਾਦ ਕਰਦਾ ਮਜ਼ਦੂਰ ਜਿੱਥੇ ਬੰਦੇ ਦਾ ਧੰਨਵਾਦ ਕਰਦਾ ਸਿੱਖ ਜਿੱਥੇ ਬੰਦੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦਾ ਬਾਗੀ ਗੱਲ ਰਹੀ ਮੇਰੀ ਆ ਛੋਟੇ ਲਈ ਚਾਹੇ ਮੇਰੀ ਜਾਨ ਚਲੀ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ ਕਿਸੇ ਚੀਜ਼ ਦੀ ਕੋਈ ਕਿਸੇ ਜਵਾਨ ਨਹੀਂ ਕਰਦਾ ਇਨਸਾਨ ਹੈ ਭਾਈ ਭਾਈ ਸਾਹਿਬ ਤੋਂ ਜਿਹਨਾਂ ਦੇ ਵਿੱਚ ਬੈਠੇ ਨੇ ਸਿੰਘ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਜੀਵਨੂਗਰ ਦੇ ਥੇਲੇ ਤੇ ਨੌਜਵਾਨ ਬੈਠੇ ਨੇ ਕਿ ਬੜੀ ਸੱਤ ਉਹਨਾਂ ਤੇ ਹੋ ਰਹੀ ਆ ਮੈਂ ਦਾ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ ਇਸ ਕਰਕੇ ਪੰਜਾਬ ਦੇ ਲੋਕੋ ਜਿਵੇਂਲੇ ਪਿੰਡ ਦੇ ਲੋਕੋ ਦੀਆਂ ਮਾਮਾਂ ਖੜੀਆਂ ਨੇ ਮੇਰੇ ਭੈਣਾਂ ਖੜੀਆਂ ਨੇ ਮੇਰੇ ਨੌਜਵਾਨ ਵੀਰ ਖੜੇ ਨੇਗੇ ਆ ਮੇਰੇ ਪਿੰਡ ਦੇ ਬਜ਼ੁਰਗ ਖੜੇ ਨੇ ਮੇਰੇ ਭਰਾ ਜਿੰਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਰੜਾਈ ਦੇ ਵਿੱਚ ਸਾ ਦਿੱਤਾ ਨਹਿਤਾ ਜ਼ਿਲ੍ਹੇ ਦੇ ਵਿੱਚ ਆਉਣਾ ਬੜਾ ਮੁਸ਼ਕਿਲ ਆ ਤੁਹਾਨੂੰ ਪਤਾ ਹੀ ਆ ਸਰਕਾਰਾਂ ਦੇ ਕਿਹੋ ਜਿਹੇ ਜਿਹੜੇ ਕੰਮ ਨੇਗੇ ਪਰ ਜਿਹੜੀਆਂ ਜਾਤਾਂ ਦੀਆਂ ਗੱਲਾਂ ਬਾਤਾਂ ਨੇ ਮੈਂ ਥੋੜਨਾ ਮੈਂ ਬਿਮਾਰ ਆ ਮੈਂ ਮੀਡੀਆ ਦੇ ਨਾਲ ਵੀ ਮੈਂ ਆ ਸੀਵੀਆ ਵਰਗੇ ਭਰਾ ਖੜੇ ਨੇਗੇ ਆ ਮੈਂ ਆ ਆਪਣਾ ਰਾਤੋਨ ਵਰਗੇ ਖੜੇ ਨੇਗੇ ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਹੋ ਮਨਜਿੰਦਰ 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 ਇੱਥੇ ਆਰਐਮਪੀ ਵਾਲੇ ਮੈਂ ਕਿਹੜੇ ਕਿਹੜੇ ਪੱਤਰਕਾਰ ਨਾਲ ਨੋਮਾ ਯਾਰ ਤੁਸੀਂ ਥੋੜਾ ਅਗੇ ਮੇਰਾ ਸਿਰ ਝੁਕਦਾ ਬਾਈ ਯਾਰ ਪੱਤਰਕਾਰ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇੰਨਾ মিডিਆ ਨੇ ਸਾਥ ਦਿੱਤਾ ਤੁਸੀਂ ਲੋਕਾਂ ਨੇ ਸਾਥ ਦਿੱਤਾ ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿੰਦਾ ਮੇਰੇ ਦਾਦਾ ਜੀ ਨੂੰ ਸਾਰਾ ਕੋਟਵਲਾ ਸਾਰੇ ਪਿੰਡ ਜਾਣਦੇ ਨੇ ਜੱਥੇਬੰਦੀਆਂ ਦੇ ਆਖੂ ਜਾਣਦੇ ਨੇ ਮੈਂ ਪਹਿਲਾਂ ਜੱਥੇਬੰਦੀਆਂ ਦੇ ਟਿਕਾਉਂਦਾ ਨਾਲ ਧੰਨਵਾਦ ਕਰਦਾ ਇਤਰਾ ਫਾਦੇ ਕਾਕਾ ਕੋਲ ਨਾ ਮੇਰੇ ਬਾਪੂ ਜੀ ਖੜੇ ਨੇਗੇ ਡੱਲੇਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਗਟੌਂਦਾ ਜੱਥੇਬੰਦੀਆ ਧੰਨਵਾਦ ਸਰਪੰਚ ਸਾਹਿਬ ਖੜੇ ਨੇ ਇੱਥੇ ਕਿ ਖੂਰ ਸਰਜੀਤ ਖੂਰ ਜੀ ਹਜੇ ਅੱਥੇ ਪਹੁੰਚੇ ਨਹੀਂ ਹੈਗੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਸਵੰਤਰ ਜੀ ਸਾਡੇ ਪਹੁੰਚ ਕੇ ਹੋਏ ਇੱਥੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰਾ ਵੱਡਾ ਭਾਈ ਜਰਾਂ ਦਾ ਧੰਨਵਾਦ ਵੀ ਕੀ ਕਰਨਾ ਕਿਤੇ ਤਾਂ ਗੰਦੇ ਹੋਏ ਘਰ ਛੱਡ ਕੇ ਹਨਾ ਦੇਸ ਕਰਦੇ ਟਮਟਿਆਰਾ ਸਿਗਰਾ ਖੜਾ ਸਾਡਾ ਭਾਈ ਤੁਹਾਨੂੰ ਪਤਾ ਹੀ ਆ 60 ਸਾਲ ਇੱਥੇ ਮੇਰੇ ਲੋਕ ਖੜੇ ਨੇਗੇ ਕਿਸਾਨ ਜਿੱਥੇ ਬੰਦੀ ਦੀ ਆਜ ਕਾਮਜਾਵਾ ਪੰਜਾਬ ਦੇ ਵਿੱਚ ਜੇਲਾ ਕਿੰਨਾ ਹੈ ਮੇਰੇ ਦਾਦਾ ਜੀ ਨੇ ਕੱਟੀਆਂ ਲੰਗੀਆਂ ਕਿਸੇ ਤੋਂ ਈਨ ਨਹੀਂ ਮੰਨੀ ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੁੱਤ ਆ ਮੈਂ ਅਸੀਂ ਭਾਈ ਦਾ ਪਰਿਵਾਰ ਆ ਅਸੀਂ ਭਾਈ ਵੱਲ ਦੀ ਲਾਗਾਂ ਪਤਾ ਹੀ ਇਨਣੇ ਰਮੰਦਰ ਸਾਹਿਬ ਦੇ ਸਭ ਤੋਂ ਵੱਡੀ ਸੇਵਾ ਕੀਤੀ ਆ ਅਸੀਂ ਉਹਨਾਂ ਦੀ ਲਾਦਾ ਅਸੀਂ ਕਿਤੇ ਦਾ ਡਰਨ ਤੋਂ ਵਾਲੇ ਛੁਪਣ ਵਾਲੇ ਨਹੀਂ ਹੈਗੇ ਜੋ ਗੱਲਾਂ ਸੁਣ ਅਸੀਂ ਤੇਰੇ ਸਿੱਖ ਦੀ ਲਾਦਾ ਬਣਾ ਬਣਾ ਅਸੀਂ ਕਹ ਸਾਡਾ ਬੰਦ ਬੰਦ ਕੱਕਿਆ ਜਾਵੇ ਅਸੀਂ ਕਿਤੇ ਡਰਨ ਤੋਂ ਵਾਲੇ ਛੁਪਣ ਵਾਲੇ ਨਹੀਂ ਹੈਗੇ ਪੰਜਾਬ ਦੇ ਲੋਕ ਬਹੁਤ ਸ਼ਿਕਰ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੱਚੇ ਤੇ ਮੇਰੇ ਭਰਾ ਨੇ ਐਨ ਆਰ ਆਈ ਤਾਂ ਨੌਜਵਾਨ ਮੇਰੇ ਭਰਾ ਨੇ ਵਿਦੇਸਾਂ ਦੇ ਵਿੱਚ ਮੈਨੂੰ ਬੱਚੇ ਨੇ ਸਾਰੀਆਂ ਗੱਲਾਂ ਹੁਣ ਮੈਨੂੰ ਦੱਸ ਕੇ ਆਏ ਨੇ ਅੱਕੇ ਵਿਦੇਸਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੱਚੇ ਨੇਗੇ ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਛੋਟਾ ਸੀ ਕਿਹਦਾ ਦੇਣਾ ਨਹੀਂ ਦੇ ਸਕਦੇ ਪਰ ਗੱਲ ਐ ਉਹ ਆ ਵੀ ਲੜਾਈ ਤਿਆਰ ਹੋਈ ਆ ਪੰਜਾਬ ਦੇ ਲੋਕਾਂ ਦੀ ਲੜਾਈ ਆ ਚਾਹੇ ਜਾਨ ਚਲੀ ਜਾਵੇ ਹਮੇਸ਼ਾ ਲੜਦੇ ਰਹਿਾਂਗੇ ਮੇਰੇ ਜਿੱਤ ਨੂੰ ਕਦੇ ਚਮਾਂਗੇ ਨਹੀਂ ਕਰੇ ਝੁਕਾਂਗੇ ਨਹੀਂ ਕਦੇ ਆਵਾਜ਼ ਆ ਜਿਹੜੀ ਤੇ ਕਦੇ ਨੀਵੀਂ ਰਹੀ ਹੋਊਗੀ ਪਰ ਹੁਣ ਮੈਂ ਜਿਹੜਾ ਤੁਹਾਨੂੰ ਦਾਜ ਦੱਗਾ ਕੇ ਸਾਈ ਫੈਲ ਮੇਰਾ ਕਈ ਦਿਨ ਤੋਂ ਮੈਨੂੰ ਉੱਤਰ ਤੇ ਮੈਨੂੰ ਬੁਖਾਰ ਬਹੁਤ ਚੜਦਾ ਆਇਆ ਮੇਰਾ ਬੁਖਾਰ ਉੱਤੇ ਹੀ ਨਾ ਰੋਜ਼ ਗੋਲੀਆਂ ਲੈਂਦਾ ਆ ਮੇਰੇ ਸਰੀਰ ਦਾ ਮੁੱਲਾ 7 ਕਿਲੋ ਤੱਕ ਮੇਰਾ ਵਾਜਨ ਘਟ ਗਿਆ ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ মিডিਆ ਦੇ ਕੋਈ ਸਵਾਲ ਨੇਗੇ ਲੋਕਾਂ ਦੇ ਸਵਾਲ ਨੇਗੇ ਉਹ ਜਿਵੇਂ ਕਿ ਸਾਡੇ ਜਥੇਬੰਦੀਆਂ ਨੇ ਜਿਹੜਾ ਸਾਧੂਤਾ ਮੰਨ ਉਹਨੂੰ ਬਿਠਾ ਦੇਣਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਨਹੀਂ ਕਿਉਂ ਹੁੰਦਾ ਯਾਰ ਰੋਤੂ ਮਾਨ ਸਾਹਿਬ ਜੀ ਦਾ ਸਾਡੇ ਬਾਪੂ ਦਾ ਕੂਟੇ ਵਾਲਾ ਬਹੁਤ ਬਹੁਤ ਧੰਨਵਾਦ ਤਾਰਮੀਤ ਕਰਦੇ ਆ ਜੀ ਦਾ ਬਹੁਤ ਬਹੁਤ ਧੰਨਵਾਦ ਬਈ ਜੇ ਕਿਸੇ ਦਾ ਨੌ ਬੁਲੇਟ ਕਦੀ ਹੋ ਰਹਿ ਗਿਆ ਹੋਣਾ ਮੈਨੂੰ ਮਾਫ ਕਰਦੇ ਹੋ ਯਾਰ ਬਣਾ ਇਸ ਕਰਕੇ ਲੱਖਾਂ ਉਸ ਦਾ ਜਿੰਦਾਬਾਦ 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 ਖਾਸ ਤੌਰ ਤੇ ਜਿੰਦਾਬਾਦ ਇਸ ਕਰਕੇ ਵੀ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਖੁੱਟਾ ਮੇਰੇ ਪਿੰਡ ਦੇ ਨੱਗਰਵਾਸੀ ਕੋੜ ਤੋਂ ਉਹਨਾਂ ਦਾ ਮਾਮਾ ਦਾ ਭੈਣਾਂ ਦਾ ਨੌਜਵਾਨਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਮਾਮਾ ਦਾ ਜਿਨ੍ਹਾਂ ਨੇ ਦਵਾਵਾ ਕਰੀਆਂ ਪਰ ਜਿਹੜੀ ਪੰਜਾਬ ਦੀ ਲੜਾਕੀਆ ਦੁਬਾਰਾ ਫਿਰ ਦੱਸ ਦਿੰਦਾ ਇਥੇ ਜਾਣ ਚਲੀ ਜਾਵੇ ਯਾਰ ਇਹ ਲੜਾਈ ਕਦੇ ਵੀ ਕੋਵੇ ਜਿੱਥੇ ਕੋਈ ਜਿਹੜੀ ਆਵਾਜ਼ ਬੁਲੰਦ ਰਹੂਗੀ 52 ਤੋਂ ਜਿਹਦਾ ਅਕਲ ਦਿੱਲੀ ਵਾਲੀ ਸੁਣ ਲੋ ਜਿਹੜਾ ਸਾਡੇ ਕਿਸਾਨ ਤੇ ਬੰਦੇ ਦਾ ਪ੍ਰੋਗਰਾਮ ਹੈ ਲੜਾਈ ਇਕੱਲੇ ਕਿਸਾਨਾਂ ਆਖੋਦੀ ਨਹੀਂ ਹੈਗੀ ਇਹ ਲੜਾਈ ਥੁੜੀ ਆ ਕਿਸਾਨਾਂ ਦੀ ਲੜਾਈ ਆ ਮਜ਼ਦੂਰਾਂ ਦੀ ਲੜਾਈ ਆ ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਪਾੜਿਆ ਜਾਂਦਾ ਸਾਡੇ ਕਿਸਾਨ ਜਿੱਤੇ ਬੰਦੇ ਨੇ ਕਰਜਾ ਜਿਹੜਾ ਮਜ਼ਦੂਰਾਂ ਦੀ ਵੀ ਤਰ੍ਹਾਂ ਦੀ ਗੱਲ ਕਰੀਏ ਮਜ਼ਦੂਰਾਂ ਦਾ ਵੀ ਕਰਜਾ ਬਣਨਾ ਚਾਹੀਦਾ ਇਸ ਕਰਕੇ ਪੰਜਾਬ ਦੇ ਲੋਕੋ ਹੁਣ ਮੇਰੀ ਜਿਹੜੇ ਕੱਲ ਨੂੰ ਜਾਂ ਪਰਸੋਂ ਨੂੰ ਮੈਂ ਦਿੱਲੀ ਵੱਲ ਚਾਲੇ ਪਾਦਣੇ ਆ ਜਿਹੜਾ ਸਾਡਾ ਜਿਵੇਂ ਵੀ ਸਾਡੇ ਆਗੂ ਸਾਹਿਬ ਆਣ ਕਹਿਣਗੇ ਉਹਨਾਂ ਦੇ ਆਪ ਨੂੰ ਤੇ ਮੇਰਾ ਚੈਨਲ ਦੇ ਵਿੱਚ ਸਿਰ ਤੋਂ ਬਾਰੇ ਵੀ ਪੰਜਾਬ ਦੀ ਲੜਾਈ ਜੋ ਮੈਂ ਜਾਰੀ ਰੱਖੂੰਗੀ ਮੈਂ ਜਥੇਬੰਦੀ ਦਾ ਜਿਹੜਾ ਨੌ ਤਾਂ ਨਹੀਂ ਰਹਿ ਗਿਆ ਮੋਰ ਤਾਂ ਰਹਿ ਗਿਆ ਤੇ ਡਟੌਂਦਾ ਦਾ ਸਮੂਚੀਆਂ ਜਥੇਬੰਦੀਆਂ ਦਾ ਗਾਟੀਆਂ ਦਾ ਸਾਰਿਆਂ ਦਾ ਜਥੇਬੰਦੀ ਨਾਲ ਜਿੰਨੀਆਂ ਲੋਕਾਂ ਦਾ ਅਗਰਾਹਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਅਗਰਾਹਾਂ ਜਥੇਬੰਦੀ ਆ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਲੜਾਈ ਪੰਜਾਬ ਦੀ ਹੈ ਲੜਾਈ ਲੋਕਾਂ ਦੀ ਹੈ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਾਕੀ ਜੋ ਕੁਝ ਮੀਡੀਆ ਦੇ ਸਵਾਲ ਨੇਗੇ ਉਹ ਮੈਂ ਥੋੜੇ ਦਿਨਾਂ ਬਾਅਦ ਠੀਕ ਹੋ ਜਾਵਾਂ ਮੈਂ ਦਵਾਈ ਤੁਹਾਨੂੰ ਲੈ ਲਾਂ ਤੁਸੀਂ ਫਿਕਰ ਨਾ ਕਰਿਓ ਭਾਈ ਕਿਉਂਕਿ ਜਿਵੇਂ ਪਹਿਲਾਂ ਖਾਸ ਵੀ ਨਹੀਂ ਸੁਣਾਵਾਂਗੇ ਭਾਈ ਨੰਬਰ ਦੁਬਾਰਾ ਖਾਸ ਵੀ ਜਰਾ ਉਹਦੇ ਵਾਸਤੇ ਕਿਰੋਨੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਧੰਨਵਾਦ ਸਿੱਖ ਜੱਥੇਬੰਦੀਆਂ ਦਾ ਜਿੰਨੀਆਂ ਵੀ ਸਿੱਖ ਜੱਥੇਬੰਦੀਆਂ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਭਾਈ ਲੱਖ ਬਹੁਤ ਬਹੁਤ ਧੰਨਵਾਦ ਵਾਇਕੁਰ ਜੀ ਦਾ ਖਰਚਾ ਦੇ ਬਿਨੈ ਲਈ ਫਤੇ ਪਹਿਲੇ ਸੋਹਰਾ ਸੋਹਰਾ